ਕਿਸਾਨ ਵੀਰੋ, ਆਪਣੇ ਖੇਤਾਂ ਦੇ ਵਿੱਚ ਆਉਣ ਵਾਲੇ ਦਿਨਾਂ ਦੇ ਵਿੱਚ ਪੱਤਾ ਲਪੇਟ ਤੇ ਗੋਭ ਦੀ ਸੁੰਡੀ ਦੇ ਆਉਣ ਦੇ ਚਾਂਸ ਬਣੇ ਹੋਏ ਨੇ। ਉਹ ਕਿਉਂ? ਉਹਦਾ ਕਾਰਨ ਇਹ ਹੈ ਕਿ ਚਾਨਣੀ ਰਾਤ ਹੈ ਜਿਹੜੀ ਆਉਣੀ ਸ਼ੁਰੂ ਹੋ ਗਈ। ਜਿਹੜਾ ਅਗਲਾ ਹਫ਼ਤਾ ਹੈ, 1 ਤਰੀਕ ਤੋਂ ਲੈ ਕੇ 10 ਤਰੀਕ ਦੇ ਵਿੱਚ ਵਿੱਚ ਤੁਹਾਡੇ ਖੇਤਾਂ ਦੇ ਵਿੱਚ ਪੱਤਾ ਲਪੇਟ ਤੇ ਗੋਭ ਦੀ ਸੁੰਡੀ ਦਾ ਅਟੈਕ ਆ ਸਕਦਾ। ਕਿਉਂ ਆਊਗਾ? ਕਿਉਂਕਿ ਜਿਹੜਾ ਭਮੱਕੜ ਹੈ ਦੋਸਤੋ, ਉਹ ਚਾਨਣੀ ਰਾਤਾਂ ਦੇ ਵਿੱਚ ਆਂਡੇ ਦਿੰਦਾ। ਜਿਉਂ ਹੀ ਹਨੇਰੀਆਂ ਰਾਤਾਂ ਸ਼ੁਰੂ ਹੋਣਗੀਆਂ, ਆਪਣੇ ਖੇਤਾਂ ਦੇ ਵਿੱਚ ਗੋਭ ਦੀ ਸੁੰਡੀ ਤੇ ਪੱਤਾ ਲਪੇਟ ਦਾ ਅਟੈਕ ਆਉਣਾ ਹੀ ਆਉਣਾ ਹੈ। ਸੋ ਇਸ ਦੇ ਲਈ ਦੋਸਤੋ, ਤੁਸੀਂ ਜੇਕਰ ਹੱਲ ਕਰਨਾ ਚਾਹੁੰਦੇ ਹੋ ਤਾਂ 6 ਕਿਲੋ ਅਜੋਕਟਿਕਾ ਵੀ ਪਾ ਸਕਦੇ ਹੋ, ਜਿਹਦਾ ਕਿ 25 ਤੋਂ 30 ਦਿਨ ਖੇਤ ਦੇ ਵਿੱਚ ਰਿਜ਼ਲਟ ਹੈ। ਅਤੇ ਜੇਕਰ ਮੇਰਾ ਵੀਰ ਕੋਈ ਸਪਰੇਅ ਕਰਨੀ ਚਾਹੁੰਦਾ ਤਾਂ ਬਿਲਸੂਤਰਾ ਆਦਿ ਸਪਰੇਅ ਵੀ ਕਰ ਸਕਦਾ ਹੈ। ਅਤੇ ਦੋਸਤੋ, ਆਪਣੇ ਖੇਤਾਂ ਦੀ ਗੌਰ ਕਰਿਓ, ਕਿਉਂਕਿ ਅਗਲਾ ਜਿਹੜਾ ਹਫ਼ਤਾ ਉਹ ਕੀੜਿਆਂ ਦਾ ਮਤਲਬ ਕਿ ਹਫ਼ਤਾ ਹੈਗਾ। ਆਪਣੇ ਖੇਤਾਂ ਵਿੱਚ ਕੱਚੀਆਂ ਜੀਰੀਆਂ ਨੇ, ਇਸ ਵਾਰ ਜਿਹੜਾ ਅਟੈਕ ਹੈ ਉਹ ਆਵੇਗਾ ਵੀ ਜ਼ਿਆਦਾ, ਕਿਉਂਕਿ ਬਾਰਿਸ਼ਾਂ ਪੈਣ ਕਰਕੇ, ਯੂਰੀਆ ਜ਼ਿਆਦਾ ਪੈਣ ਕਰਕੇ ਝੋਨਾ ਕੱਚਾ ਜ਼ਿਆਦਾ ਹੈ, ਕੱਚੇ ਝੋਨੇ ਨੂੰ ਜ਼ਿਆਦਾ ਆਵੇਗਾ। ਆਪੋ ਆਪਣੇ ਖੇਤਾਂ ਦੀ ਗੌਰ ਕਰਿਓ ਤਾਂ ਕਿ ਆਪਣਾ ਜਿਹੜਾ ਝੋਨਾ ਉਹਨੂੰ ਆਪਾਂ ਗੋਭ ਦੀ ਸੁੰਡੀ ਅਤੇ ਪੱਤਾ ਲਪੇਟ ਸੁੰਡੀ ਤੋਂ ਬਚਾ ਸਕੀਏ। ਸੋ ਇਹ ਵੀਡੀਓ ਕੋਈ ਪ੍ਰਮੋਸ਼ਨ ਲਈ ਨਹੀਂ, ਆਪਾਂ ਸਿਰਫ ਤੁਹਾਨੂੰ ਇੱਕ ਸੰਕੇਤ ਦਿੱਤਾ ਕਿ ਚਾਨਣੀਆਂ ਰਾਤਾਂ ਤੋਂ ਬਾਅਦ ਜਿਉਂ ਹੀ ਚੰਦ ਜ਼ਿਆਦਾ ਚੜੂਗਾ, ਆਂਡੇ ਜ਼ਿਆਦਾ ਆਉਣਗੇ। ਜਿਉਂ ਹਨੇਰੀਆਂ ਰਾਤਾਂ ਸ਼ੁਰੂ ਹੋਣਗੀਆਂ ਤਾਂ ਜਿਹੜੇ ਸੁੰਡੀਆਂ ਦੇ ਵਿੱਚੋਂ ਆਂਡੇ ਸੁੰਡੀਆਂ ਨਿਕਲ ਕੇ ਖੇਤਾਂ 'ਚ।